ਹਾਲ ਹੀ ਦੇ ਵਿੱਚ ਨਾ ਦਿੱਲੀ ਦੇ ਵਿੱਚ ਇੱਕ ਧਮਾਕੇ ਹੋਏ ਆ, ਬੰਬ ਧਮਾਕੇ, ਜਿਹਦੇ ਵਿੱਚ ਕਈ ਸਾਰੇ ਬੰਦਿਆਂ ਦੀ ਜਾਨ ਗਈ ਆ ਤੇ ਮੁਸਲਮਾਨਾਂ ਨੇ ਕੀਤੇ, ਹਨਾ। ਮੁਸਲਿਮ ਮਤਲਬ ਸਮੁਦਾਇ ਨਾਲ ਜਿਹੜੇ ਸੰਬੰਧਿਤ ਬੰਦੇ ਸੀ, ਉਹਨਾਂ ਨੇ ਕੀਤੇ। ਕਿਤੇ ਨਾ ਕਿਤੇ ਉਹਨਾਂ ਦੀਆਂ ਤਾਰਾਂ ਸੀਗੀਆਂ ਜਿਹੜੀਆਂ ਉਹ ਕਹਿੰਦੇ ਜੰਮੂ ਦੇ ਵਿੱਚ ਜਿਹੜੇ ਆਤੰਕਵਾਦੀ ਆ, ਉਹਨਾਂ ਦੇ ਨਾਲ ਜੁੜੀਆਂ ਹੋਈਆਂ ਦੱਸੀਆਂ ਜਾ ਰਹੀਆਂ, ਹਨਾ। ਤੇ ਅਸਲ ਦੇ ਵਿੱਚ ਮੈਂ ਗੱਲ ਪਤਾ ਕੀ ਕਰਨੀ ਹੈ, ਗੱਲ ਕਰਨੀ ਹੈ ਮੈਂ ਕਿਸਾਨ ਧਰਨੇ ਦੀ। ਤੇ ਅੱਜ ਮੈਨੂੰ ਵੈਸੇ ਮੌਕਾ ਮਿਲਿਆ ਕਿਉਂਕਿ ਮੇਨ ਜਗ੍ਹਾ ਜਿਹੜੀ ਸੀਗੀ, ਉਹਨਾਂ ਨੇ ਜਿਹੜੀ ਜਗ੍ਹਾ ਚੁਣੀ ਆ, ਉਹ ਚੁਣੀ ਸੀ ਉਹਨਾਂ ਨੇ ਦਿੱਲੀ ਦੇ ਲਾਲ ਕਿਲ੍ਹੇ ਦੇ ਪਿਛਲੇ ਸਾਈਡ 'ਤੇ, ਬੈਕ ਸਾਈਡ 'ਤੇ, ਹੈ ਨਾ। ਅਤੇ ਉੱਥੇ ਗੱਡੀਆਂ ਦੀ ਪਾਰਕਿੰਗ ਦੇ ਵਿੱਚ ਬੰਬ ਬਲਾਸਟ ਹੋਏ ਨਾ, ਬਾਰਾਂ ਥਾਵਾਂ 'ਤੇ ਬੰਬ ਬਲਾਸਟ ਹੋਏ ਅਤੇ ਕੁਛ ਕੁ ਬੰਦੇ ਵੀ ਕਾਫੀ ਮਰੇ ਯਾਰ। ਅਫਸੋਸ ਹੈ ਵੀ ਇੱਦਾਂ ਦੀ ਗੰਦੀ ਚਾਲ ਸਫਲ ਹੋ ਗਈ, ਪਰ ਜਿਹੜੀ ਕਿ ਆਪਣੇ ਕਿਸਾਨ ਜਦੋਂ ਧਰਨੇ 'ਤੇ ਬੈਠੇ ਸੀ, ਉਸ ਟਾਈਮ ਉੱਥੇ ਇੰਨੀ ਜ਼ਿਆਦਾ ਸਿਕਿਉਰਿਟੀ ਲਾਈ ਹੋਈ ਸੀ ਕਿ ਉਸ ਜਗ੍ਹਾਵਾਂ 'ਤੇ ਪਰਿੰਦਾ ਵੀ ਜਿਹੜਾ ਸੀਗਾ ਉਹ ਪਰ ਨਹੀਂ ਮਾਰ ਸਕਦਾ ਸੀਗਾ। ਅਤੇ ਮੈਨੂੰ ਤਾਂ ਹੈਰਾਨੀ ਇਸ ਗੱਲ ਦੀ ਹੁੰਦੀ ਆ ਕਿ ਜਿਹੜੇ ਲੋਕ ਆਪਦਾ ਹੱਕ ਮੰਗਦੇ ਆ ਜਾਂ ਆਪਦੇ ਲਈ ਜਾਂ ਲੋਕਾਂ ਲਈ ਧਰਨਿਆਂ 'ਤੇ ਬਹਿੰਦੇ ਆ, ਵੀ ਤੁਸੀਂ ਉੱਥੇ ਇੰਨੀ ਇੰਨੀ ਜ਼ਿਆਦਾ ਸਿਕਿਉਰਿਟੀ ਲਾ ਦਿੰਦੇ ਹੋ ਵੀ ਉਹ ਬੰਦੇ ਸਰਕਾਰ ਤੱਕ ਪਹੁੰਚ ਹੀ ਨਾ ਸਕਣ। ਅਤੇ ਹੁਣ ਜਦੋਂ ਸਰਕਾਰ ਦੇ ਮੇਨ ਅੱਡੇ ਦੇ ਨਾਲ ਵਾਲੇ ਪਾਸੇ ਜਦੋਂ ਧਮਾਕਾ ਹੋ ਗਿਆ, ਤਾਂ ਉਦੋਂ ਤੁਹਾਡੀ ਸਿਕਿਉਰਿਟੀ ਕਿੱਥੇ ਸੀ? ਉਦੋਂ ਤੁਹਾਡੀ ਚੈਕਿੰਗ ਕਿੱਥੇ ਸੀ? ਉਦੋਂ ਤੁਹਾਡੇ ਬੈਰੀਕੇਡ ਕਿੱਥੇ ਸੀ? ਜਾਂ ਉਦੋਂ ਤੁਹਾਡੀ ਪੁਲਿਸ ਕਿੱਥੇ ਸੀ, ਜਿਹੜੀ ਕਿ ਤੁਸੀਂ ਕਿਸਾਨਾਂ ਨੂੰ ਰੋਕਣ ਵਾਸਤੇ ਜਾਂ ਤੁਸੀਂ ਉੱਥੇ ਆਹ ਕੁਛ ਨਹੀਂ ਕਰ ਸਕਦੇ ਗੇ ਜਾਂ ਆਹ ਕੁਛ ਨਹੀਂ, ਮਤਲਬ ਵੀ ਤੁਸੀਂ ਉੱਥੇ ਝੰਡਾ ਨਹੀਂ ਲਹਿਰਾ ਸਕਦੇ ਗੇ ਜਾਂ ਤੁਸੀਂ ਹੋਰ ਕੁਛ ਨਹੀਂ ਕਰ ਸਕਦੇ ਗੇ। ਉਦੋਂ ਇਹਨਾਂ ਨੇ ਬੜੇ ਮੁੱਦੇ ਚੱਕੇ ਸੀਗੇ, ਹਰੇਕ ਮੀਡੀਆ ਨੇ, ਗੋਦੀ ਮੀਡੀਆ ਨੇ ਜਾਂ ਹੋਰ ਵੀ ਕਿਸੇ ਮੂੜੀ ਮੀਡੀਆ ਨੇ, ਹਰ ਇੱਕ ਮੀਡੀਆ ਨੇ ਗੱਲਾਂ ਕੀਤੀਆਂ ਸੀ। ਪਰ ਹੁਣ ਤੁਸੀਂ ਕਿਉਂ ਨਹੀਂ ਕੁਛ ਕਰ ਰਹੇ? ਹੁਣ ਵੀ ਤਾਂ ਤੁਹਾਨੂੰ ਸਿਕਿਉਰਿਟੀ ਚਾਹੀਦੀ ਸੀ ਨਾ ਉੱਥੇ। ਹਾਲਾਂਕਿ ਸਿਕਿਉਰਿਟੀ ਸੀਗੀ ਅਤੇ ਸਿਕਿਉਰਿਟੀ ਗਈ ਕਿੱਥੇ? ਕਿਤੇ ਨਾ ਕਿਤੇ ਸਿਕਿਉਰਿਟੀ ਦੀ ਵੀ ਤਾਂ ਗਲਤੀ ਹੈ। ਸਿਕਿਉਰਿਟੀ ਤਾਂ ਹੁੰਦੀ ਹੈ, ਹਰ ਇੱਕ ਚੀਜ਼ 'ਤੇ ਹੁੰਦੀ ਹੈ, ਕਿਉਂਕਿ ਉਹ ਤਾਂ ਐਜ਼ ਏ ਦੇਖਿਆ ਜਾਵੇ ਤਾਂ ਪਾਰਲੀਮੈਂਟ ਦਾ ਏਰੀਆ ਹੀ ਆ, ਆਪਣੇ ਇੰਡੀਆ ਦਾ ਮੇਨ ਏਰੀਆ, ਮੇਨ ਏਰੀਆ ਦੇ ਵਿੱਚ ਧਮਾਕੇ ਕਰ ਗਏ। ਕਿ ਇਸ ਟਾਈਮ ਕੀ ਹੋਇਆ, ਕਿਸ ਟਾਈਮ ਕੀ ਹੋਇਆ, ਤਾਂ ਕਿ ਕਿਸੇ ਬੰਦੇ ਨੂੰ ਕੁਛ ਵੀ ਨਹੀਂ ਪਤਾ ਲੱਗੇਗਾ। ਤਾਂ ਇਹਨਾਂ ਚੀਜ਼ਾਂ ਦੀ ਤਾਂ ਜਾਂਚ ਹੋਣੀ ਚਾਹੀਦੀ ਆ। ਐਡਾ ਵੱਡਾ ਧਮਾਕਾ ਹੋ ਗਿਆ, ਇੰਨੇ ਬੰਦੇ ਸਾਡੇ ਮਰ ਗਏ, ਇੰਡੀਆ ਦੇ ਮਰੇ। ਹਾਲਾਂਕਿ ਉਦੋਂ ਤੱਕ ਕਿਸਾਨ ਧਰਨੇ 'ਤੇ ਬੈਠੇ ਸੀ ਅਤੇ ਸਰਕਾਰਾਂ ਕਹਿੰਦੀਆਂ ਸੀ ਇਹਨਾਂ ਨੂੰ ਅੰਦਰ ਨਹੀਂ ਆਉਣ ਦੇਣਾ, ਐਂ ਨਹੀਂ ਕਰਨ ਦੇਣਾ, ਇਹ ਆਤੰਕਵਾਦੀ ਨੇ। ਉਹਨਾਂ ਨੇ ਤਾਂ ਕੁਛ ਕੀਤਾ ਵੀ ਨਹੀਂ ਸੀ। ਹੁਣ ਤਾਂ ਆਤੰਕਵਾਦੀ ਜਦੋਂ ਵਿੱਚ ਆ ਕੇ ਮਤਲਬ ਪਾਰਲੀਮੈਂਟ ਤੋਂ ਬਾਹਰਲੀ ਸਾਈਡ 'ਤੇ ਆ ਕੇ ਵੀ ਅਗਲੇ ਇੰਨਾ ਕੁਛ ਕਰ ਗਏ, ਤਾਂ ਵੀ ਇਹਨਾਂ ਨੇ ਉਹਨਾਂ ਨੂੰ ਮਤਲਬ ਹਿਰਾਸਤ ਦੇ ਵਿੱਚ ਲੈਣ ਦੇ ਬਦਲੇ ਉਹਨਾਂ ਨੂੰ ਬਚਾ ਅਤੇ ਉਹਨਾਂ ਦਾ ਜੋ ਵੀ ਹੈ, ਉਹਨਾਂ 'ਤੇ ਕੋਈ ਕਾਰਵਾਈ ਨਹੀਂ ਕਰ ਰਹੀ ਸਰਕਾਰ। ਅਤੇ ਸੀ ਵੀ ਡਾਕਟਰ ਤੇ ਹੁਣ ਦੇਖੋ ਡਾਕਟਰਾਂ ਦੀ ਸੋਚ ਤੇ ਇੱਕ ਕਿਸਾਨਾਂ ਦੀ ਸੋਚ ਦੇ ਵਿੱਚ ਕਿੰਨਾ ਫਰਕ ਹੈ। ਉਹ ਤਾਂ ਇੱਕ ਤਾਂ ਕਹਿੰਦੇ ਕਹਿੰਦੇ ਛੇ ਸੱਤ ਮਹੀਨਿਆਂ ਤੋਂ ਲਗਾਤਾਰ ਹੀ ਕਹਿੰਦੇ ਉਹ ਇੱਦਾਂ ਦੀਆਂ ਚੀਜ਼ਾਂ ਹੀ ਖਰੀਦ ਖਰੀਦ ਕੇ ਰੱਖੀ ਜਾਂਦੀ ਸੀਗੀ। ਕੁਛ ਕੁ ਡਾਕਟਰ ਤਾਂ ਵਿੱਚ ਇੱਦਾਂ ਦੇ ਸੀਗੇ ਜਿਹੜੇ ਕਹਿੰਦੇ ਇਹਨਾਂ ਦੀ ਹੈਲਪ ਕਰਦੇ ਸੀਗੇ, ਉਹ ਵੀ ਐਜ਼ ਏ ਹਿੰਦੂ ਕਰਦੇ ਸੀ, ਟੈਰਰਿਜ਼ਮ ਸੀਗੇ ਉਹ। ਅਤੇ ਇਹ ਚੀਜ਼ਾਂ ਹੁੰਦੀਆਂ ਟੈਰਰਿਜ਼ਮ ਦੀਆਂ। ਉਹ ਸੀਗੇ ਕਿਸਾਨ, ਅਤੇ ਉਦੋਂ ਕਿਸਾਨਾਂ ਨੂੰ ਮਾੜਾ ਬੋਲਦੇ ਸੀਗੇ ਜਿਹੜੇ, ਅਤੇ ਹੁਣ ਇਹਨਾਂ ਨੂੰ ਮਾੜਾ ਕਿਉਂ ਨਹੀਂ ਬੋਲਦੇ ਗੇ? ਅਖਿਲੇਸ਼ ਯਾਦਵ ਵਰਗੇ ਉਦੋਂ ਆਏ ਸੀ ਨਾ ਵੀ ਇਹ तो आतंकवादी बैठे हैं, ये तो खालिस्तानी बैठे हैं, तो इनको कौन से हक चाहिए, अब बता भाई कौन खालिस्तानी है। ਹੁਣ ਆ ਕੇ ਬੋਲਣਾ ਆਹ ਮੁੱਦਿਆਂ 'ਤੇ ਤੂੰ ਬੋਲਿਆ ਨਹੀਂ ਗਾ, ਕਿਉਂਕਿ ਉਦੋਂ ਸਰਕਾਰ ਤੁਹਾਨੂੰ ਪੈਸਾ ਦਿੰਦੀ ਸੀਗੀ, ਤੁਹਾਡੇ ਕੋਲ ਫੰਡ ਆਇਆ ਸੀ ਜਾਂ ਆਹ ਕੁਛ ਆਇਆ ਸੀ। ਹੁਣ ਕਿੱਥੋਂ ਆਇਆ ਇਹ ਸਾਰਾ ਕੁਛ ਫੰਡ? ਇੰਨਾ ਕੁਛ ਕਰਤਾ ਉਹਨਾਂ ਨੇ। ਤਾਂ ਕਿਤੇ ਨਾ ਕਿਤੇ ਇਹ ਚੀਜ਼ਾਂ ਸੋਚਣ ਵਾਲੀਆਂ।